ਇਹ ਗੁਰਦੁਆਰਾ ਸਾਹਿਬ ਦੇ ਇਤਿਹਾਸ ਕੀ ਜਾਣਕਾਰੀ ਹੈ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਕਿਸ ਤਰ੍ਹਾਂ ਦੇ ਵਿਸ਼ੇਸ਼ ਵਿਸ਼ੇਸ਼ ਰੋਗ ਦੂਰ ਹੁੰਦੇ ਨੇ ਜੀ?
ਉਰੇ ਜੀ ਪੁਰਾਣੇ ਤੇ ਪੁਰਾਣੇ ਰੋਗ ਖਤਮ ਹੁੰਦੇ ਆ। ਪੰਜ ਵਾਰ ਛੱਟੀ ਲਾਉਣ ਦੇ ਬਾਵਜੂਦ ਸਭ ਨੂੰ ਜੀ ਆਰਾਮ ਮਿਲਦਾ।
ਤੁਸੀਂ ਕਿੰਨੀ ਕੁ ਵਾਰ ਇੱਥੇ ਆ ਚੁੱਕੇ ਹੋ ਜੀ?
ਅਸੀਂ ਤਾਂ ਜੀ ਪਹਿਲੀ ਵਾਰੀ ਆਏ ਆ, ਦੱਸ ਰਹੇ ਨੇ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਬਾਰੇ?
ਸਾਨੂੰ ਜੀ ਪਿੰਡ ਦੇ ਠੀਕ ਹੋਏ ਨੇ। ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿ ਦੋ ਕੁਛ, ਕਹਿ ਦੇ। ਹਾਂ, ਸੱਚੀ ਮੰਜੀ ਗੁਰਦੁਆਰਾ ਸਾਹਿਬ।
ਹਾਂਜੀ।
ਸੱਚੀ ਮੰਜੀ ਗੁਰਦੁਆਰਾ ਸਾਹਿਬ ਜੀ ਅਸੀਂ ਆਉਂਦੇ ਰਹਿੰਦੇ ਹਾਂ ਜੀ ਮੱਥਾ ਟੇਕਣ।
ਆਰਾਮ ਆਉਂਦਾ ਜੀ।
ਅੱਛਾ ਜੀ।
ਬਹੁਤ ਵਾਰੀ ਆਏ ਹਾਂ ਜੀ, ਅੱਜ ਵੀ ਮੱਥਾ ਟੇਕਣ ਆਏ ਜੀ। ਸਭ ਨੂੰ ਆਰਾਮ ਮਿਲਦਾ ਇੱਥੇ।
ਪਟਿਆਲੇ ਤੋਂ ਆਏ ਹੋ ਜਾਂ ਕਿਤੋਂ?
ਪਟਿਆਲੇ ਤੋਂ ਹੀ, ਲੋਕਲ ਹੀ, ਹਾਂਜੀ।
ਪਟਿਆਲੇ ਤੋਂ ਆਏ ਹੋ। ਤੇ ਕਿੰਨੇ ਕੁ ਵਾਰ ਆ ਚੁੱਕੇ ਹੋ ਇੱਥੇ ਤੁਸੀਂ?
ਅਸੀਂ ਤਾਂ ਬਹੁਤ ਵਾਰੀ ਆਉਂਦੇ ਹਾਂ ਜੀ, ਐਤਵਾਰ ਨੂੰ ਮੱਥਾ ਟੇਕ ਕੇ ਜਾਂਦੇ ਜੀ।
ਤੇ ਕੋਈ ਜਿਵੇਂ ਕਹਿੰਦੇ ਨੇ ਲੋਕ, ਜਿਵੇਂ ਇਤਿਹਾਸ ਦੱਸਦੇ ਨੇ, ਇੱਥੇ ਕੋਈ ਅਸਰ ਪਿਆ ਤੁਹਾਨੂੰ?
ਹਾਂਜੀ, ਆਰਾਮ ਮਿਲਦਾ ਜੀ। ਕੋਈ ਵੀ ਬਿਮਾਰੀ ਹੁੰਦੀ ਠੀਕ ਹੁੰਦੀ ਆ, ਕਿਸੇ ਵੀ ਤਰ੍ਹਾਂ ਦਾ ਰੋਗ ਹੋਵੇ, ਛਟਾ ਸਾਹਿਬ ਲਵਾਉਣ ਨਾਲ ਠੀਕ ਹੁੰਦਾ ਜੀ।
ਵੰਡਣੀਆਂ ਕੀਤੀਆਂ ਤਾਂ ਸਾਰੇ ਸੇਵਾਦਾਰਾਂ ਨੂੰ ਵੰਡ ਚੁੱਕੇ ਸਨ। ਬਾਬਾ ਸੱਚ ਨਾ ਸੱਚ ਸਭ ਤੋਂ ਪਿੱਛੋਂ ਆਏ। ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਸੱਚ ਨਾ ਸੱਚ, ਅਸੀਂ ਤਾਂ ਸਭ ਕੁਝ ਵੰਡ ਚੁੱਕੇ ਹਾਂ, ਤੁਸੀਂ ਪਿੱਛੇ ਰਹਿ ਗਏ ਹੋ। ਅਤੇ ਬਾਬਾ ਜੀ ਕਹਿਣ ਲੱਗੇ, ਮਹਾਰਾਜ ਜੀ, ਸਾਨੂੰ ਤਾਂ ਆਪ ਜੀ ਦੇ ਦਰਸ਼ਨ ਚਾਹੀਦੇ ਹਨ। ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਇੱਕ ਮੰਜੀ ਗੁਰੂ ਗੁਰੂ ਕੇ ਦੁਲਮ ਸਿੱਖਾਂ ਕੋਲ ਹੈ, ਤੁਸੀਂ ਜਾ ਕੇ ਉੱਥੋਂ ਲੈ ਆਵੋ, ਉਹ ਮੰਜੀ ਸਾਹਿਬ ਵਿੱਚੋਂ ਤੁਹਾਨੂੰ ਸਾਡੇ ਦਰਸ਼ਨ ਹੋਇਆ ਕਰਨਗੇ। ਜਿਹੜੀ ਮੰਜੀ ਸਾਹਿਬ ਅੰਦਰ ਸੁਸ਼ੋਭਿਤ ਹਨ ਇੱਥੇ, ਉਹ ਮੰਜੀ ਉਦੋਂ ਸ੍ਰੀ ਗੁਰੂ ਨਾਨਕ ਦੇਵ ਦੇ ਟਾਈਮ ਦੀ ਹੈ। ਅਤੇ ਇੱਥੋਂ ਆਓ ਅਤੇ ਇਹਦੇ ਲਾਭ ਉਠਾਓ, ਦਰਸ਼ਨ ਕਰੋ, ਸਾਰੇ ਦੁੱਖ ਦਰਦ ਦੂਰ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
तुम दूर नजर आए, बंद करके झरोखा।
ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸ ਹੈ ਜੀ ਬਾਬਾ ਸੱਚ ਸੱਚ ਜੀ ਸਾਡੇ ਵਡੇਰੇ ਸਨ ਜੀ। ਇਹ ਗੁਰੂ ਅਮਰਦਾਸ ਜੀ ਦੇ ਸੇਵਕ ਸਨ। ਗੋਇੰਦਵਾਲ ਸਾਹਿਬ ਸੇਵਾ ਕੀਤੀ ਜੀ ਇਹਨਾਂ ਨੇ 12 ਸਾਲ। ਇਹਨਾਂ ਨੂੰ ਸੇਵਾ ਦੇ ਪ੍ਰਾਪਤ ਗੁਰੂ ਅਮਰਦਾਸ ਜੀ ਨੇ ਖੁਸ਼ ਹੋ ਕੇ ਇੱਕ ਮੰਜਾ ਸਾਹਿਬ ਬਖਸ਼ਿਆ ਜੀ। ਉਹ ਗੁਰੂ ਨਾਨਕ ਦੇਵ ਜੀ ਛੋਹ ਪ੍ਰਾਪਤ ਹੈ ਜੀ। ਇੱਕ ਰਾਤ ਗੁਰੂ ਨਾਨਕ ਦੇਵ ਜੀ ਨੇ ਸੁਖਰਾਮ ਕੀਤਾ ਤੇ ਪੰਜਵੇਂ ਜਾਮੇ ਜਾਣ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹਨਾਂ ਨੂੰ ਬਾਬੇ ਸੱਚ ਸੱਚ ਨੂੰ ਛਟਾ ਸਾਹਿਬ ਬਖਸ਼ਿਆ, ਜਿਹਨੇ ਦਰਸ਼ਨ ਕਰਕੇ ਹਜ਼ਾਰਾਂ ਰੋਗੀ ਠੀਕ ਹੁੰਦੇ ਨੇ ਜੀ। ਮਹਾਰਾਜ ਦਾ ਬਾਰੇ ਜੀ ਗੁਰੂ ਅਰਜਨ ਦੇਵ ਜੀ ਦਾ ਹਜੀਰਾਂ ਵਾਲਾ, ਹਲਕੇ ਕੁੱਤੇ ਵਾਲਾ, ਹੋਰ ਵੀ ਕਿਸੇ ਕਿਸਮ ਦਾ ਰੋਗ ਹੈ, ਮਹਾਰਾਜ ਦੇ ਦਰਸ਼ਨ ਕਰਕੇ ਠੀਕ ਹੋ ਜਾਂਦਾ ਜੀ। ਇਹ ਬਾਬਾ ਸੱਚਨ ਸੱਚ ਜੀ ਦਾ ਅੱਗੇ ਪਰਿਵਾਰ ਹੈ ਜੀ। ਇਹ ਅੰਸ਼ ਦੇ ਵਿੱਚੋਂ ਅਗਾਂਹ ਸੇਵਾਦਾਰ ਜਿਹੜੇ ਨੇ ਸੇਵਾ ਕਰਦੇ ਨੇ ਜੀ। ਮਹੀਨਾ ਬਾਰ ਮਹੀਨਾ ਵਾਰੀ ਬਣ ਕੇ ਆਪਣੀ ਸੇਵਾ ਕਰਦੇ, ਸੇਵਾ ਤਨ ਮਨ ਤਨੋਂ ਸੇਵਾ ਕਰਦੇ ਨੇ। ਗੁਰੂ ਘਰ ਦੀ ਸੇਵਾ ਸੰਭਾਲ ਦਾ ਸਾਰਾ ਕੰਮ ਮੱਲ ਪਰਿਵਾਰ ਕਰਦਾ। ਮੱਲ ਪਰਿਵਾਰ ਹੈ ਜੀ ਬਾਬੇ ਸੱਚਨ ਸੱਚ ਦੀ ਅੰਸ਼। ਇਹ ਹੈ ਜੀ ਇਹਨਾਂ ਦਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿੰਨੀ ਕੁ ਦੂਰੋਂ ਲੋਕ ਆਉਂਦੇ ਆ, ਕਿੰਨੇ ਵਾਰ ਆਉਣਾ ਪੈਂਦਾ ਜੀ ਇੱਥੇ?
ਇੱਥੇ ਜਿਸ ਤਰ੍ਹਾਂ ਦੀ ਕੋਈ ਰੋਗ ਹੁੰਦਾ ਜੀ ਉਸ ਤਰ੍ਹਾਂ ਹੁੰਦਾ, ਜਿਵੇਂ ਗਲੇ ਦੇ ਵਿੱਚ ਜੀਰਾਂ ਨੇ ਜੀ, ਹਸਪਤਾਲਾਂ ਤੋਂ ਨਹੀਂ ਬਾਜੀਆਂ, ਆਪਰੇਸ਼ਨ ਕਰਾ ਕੇ ਵੀ ਨਹੀਂ ਬਾਜੀਆਂ, ਉਹਨਾਂ ਦੀ 40 ਦਿਨ ਰੱਖ ਕੀਤੀ ਜਾਂਦੀ। ਰੱਖ ਦੀ ਬੰਦਸ਼ ਹੈ ਜੀ, 40 ਦਿਨ ਬੰਦਸ਼ ਕਰਨੀ ਪੈਂਦੀ। ਇੱਥੋਂ ਅਸੀਂ ਰੱਖ ਦਿੰਦੇ ਹਾਂ, ਰੱਖਿਆ ਮਹਾਰਾਜ ਦਾ ਉਪਦੇਸ਼ ਦਿੰਦੇ ਹਾਂ, ਜੋ ਜਿਸ ਤਰੀਕੇ ਨਾਲ ਉਹ ਅਸੀਂ ਦੱਸਦੇ ਹਾਂ ਉਸ ਤਰੀਕੇ ਨਾਲ ਕਰੇਗਾ ਤਾਂ 9 ਪਰ 9 ਹੋ ਜਾਏਗਾ ਜੀ। ਬਾਕੀ ਹੋਰ ਛੋਟੀਆਂ ਮੋਟੀਆਂ ਬਿਮਾਰੀਆਂ ਵਾਸਤੇ ਅਸੀਂ 5 ਐਤਵਾਰ ਉਹਨਾਂ ਨੂੰ ਆਖਦੇ ਵੀ ਐਤਵਾਰ ਦੇ ਐਤਵਾਰ ਆਓ, ਐਤਵਾਰ ਛੁੱਟੀ ਦਾ ਦਿਨ ਕਰਕੇ ਸਾਰੇ ਜੋ ਵੀ ਕਾਰੋਬਾਰੀ ਨੇ ਉਹ ਵੀ ਆ ਸਕਦੇ ਨੇ। ਇਸ ਤਰ੍ਹਾਂ ਦਾ ਇਤਿਹਾਸ ਹੈ ਜੀ।
ਇੱਕ ਪਾਸੇ ਕਿਹਾ ਜਾਂਦਾ ਵੀ ਸਿੱਖ ਧਰਮ ਦੇ ਵਿੱਚ ਚਮਤਕਾਰ ਨਹੀਂ ਹੁੰਦੇ, ਕੀ ਆਪਾਂ ਇਸ ਚੀਜ਼ ਨੂੰ ਚਮਤਕਾਰ ਮੰਨ ਸਕਦੇ ਹਾਂ ਜਾਂ ਵਰਦਾਨ ਬਾਬਾ ਜੀ?
ਕਿਸ ਤਰ੍ਹਾਂ ਜੀ?
ਕਹਿੰਦੇ ਸਿੱਖ ਇਤਿਹਾਸ ਦੇ ਵਿੱਚ ਚਮਤਕਾਰ ਨਹੀਂ ਹੁੰਦੇ ਆਮ ਤੌਰ 'ਤੇ ਕਿਹਾ।
ਇਹ ਚਮਤਕਾਰ ਨਹੀਂ ਜੀ, ਇਹ ਤਾਂ ਵਾਹਿਗੁਰੂ ਗੁਰੂ ਮਹਾਰਾਜ ਦਾ ਪ੍ਰਤਾਪ ਹੈ ਜੀ। ਉਹਨਾਂ ਦੇ ਦੱਸੇ ਅਸੂਲਾਂ 'ਤੇ ਚੱਲਾਂਗੇ ਤੇ ਸਾਰੀ ਆਪਾਂ ਮਹਾਰਾਜ ਦੀ ਬਖਸ਼ਿਸ਼ ਪਾ ਲਵਾਂਗੇ। ਇਹ ਕੋਈ ਚਮਤਕਾਰ ਨਹੀਂ।
ਜਿਨ੍ਹਾਂ ਨੂੰ ਇਸ ਸਥਾਨ ਬਾਰੇ ਨਹੀਂ ਪਤਾ, ਕੀ ਵਿਸ਼ੇਸ਼ ਤੌਰ 'ਤੇ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਇੱਕ ਤਾਂ ਅਸੀਂ ਇਹਨਾਂ ਦੀ ਵੀਡੀਓ ਪਾਈਆਂ ਨੇ ਇੱਕ ਦੋ ਜੀ, ਠੀਕ ਹੈ ਜੀ। ਬਾਕੀ ਉਹ ਕਿਲ੍ਹਾ ਬਹਾਦਰਗੜ੍ਹ ਦੀ ਬੈਕ ਸਾਈਡ 'ਤੇ ਪਿੰਡ ਸ਼ਮਸਪੁਰਾ ਜੀ, ਉੱਥੇ ਆਓ ਜੀ। ਉੱਥੇ ਆ ਕੇ ਗੁਰਦੁਆਰਾ ਸੱਚੀ ਮੰਜੀ ਸਾਹਿਬ ਸ਼ਮਸਪੁਰੇ ਦੇ ਵਿੱਚ ਆਓ ਜੀ, ਮਹਾਰਾਜ ਦੇ ਦਰਸ਼ਨ ਕਰੋ, ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਕੋਈ ਚਮਤਕਾਰ ਨਹੀਂ ਜੀ, ਇਹ ਤਾਂ ਮਹਾਰਾਜ ਦੀ ਦੱਸੀ ਹੋਈ ਦਾਤ ਹੈ ਜੀ। ਇਹ ਦਾਤ ਦੀ ਬਖਸ਼ਿਸ਼ ਹੈ। ਜੋ ਵੀ ਸ਼ਰਧਾ ਭਾਵਨਾ ਨਾਲ ਆਉਂਦਾ ਸੋ ਠੀਕ ਹੋ ਜਾਂਦਾ। ਜਿਹੜਾ ਆਉਂਦਾ ਵੀ ਇੱਥੇ ਕੁਛ ਨਹੀਂ ਹੈਗਾ ਜੀ, ਇਹਨਾਂ ਨੇ ਬਾਬਿਆਂ ਨੇ ਕੁਛ ਦਿੱਤਾ ਨਹੀਂ, ਕੋਈ ਚਮਤਕਾਰ ਨਹੀਂ ਵਿਖਾਇਆ, ਉਹਨਾਂ ਨੂੰ ਆਰਾਮ ਨਹੀਂ ਆਉਂਦਾ ਜੀ। ਠੀਕ ਹੈ ਜੀ। ਮਨੋਂ ਤਨੋਂ ਮਨ ਦੀ ਸ਼ਰਧਾ ਬੰਨ੍ਹ ਕੇ ਆਓ, ਸਾਰਾ ਕੁਛ ਮਿਲਦਾ ਜੀ।